ਚੋਣਾਂ ਦਾ ਮਾਹੌਲ ਹੈ ਤਾਂ ਬਲਕੌਰ ਸਿੰਘ ਹੋਣਾਂ ਬਾਰੇ ਚਰਚਾ ਛਿੜ ਜਾਂਦੀ ਹੈ ਕਿ ਇਹ ਚੋਣਾਂ ਲੜਨਗੇ ਕਿ ਨਹੀਂ ਲੜਨਗੇ।
ਮੈਨੂੰ ਇਹ ਲੱਗਦਾ ਕਿ ਉਹਨਾਂ ਨੂੰ ਚੋਣ ਲੜਨੀ ਚਾਹੀਦੀ ਹੈ, ਕਿਉਂ ਜਿਸ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਹੈ, ਗੈਂਗਸਟਰਵਾਦ ਵਧਿਆ ਹੋਇਆ, ਇਦੂੰ ਵਧੀਆ ਕੋਈ ਚਿਹਰਾ ਨਹੀਂ ਹੈਗਾ ਜਿਹੜਾ ਲੋਕ ਸਭਾ ਦੇ ਵਿੱਚ ਜਾ ਕੇ ਇਹ ਮੁੱਦੇ ਨੂੰ ਚੱਕ ਸਕੇ। ਜ਼ਰੂਰੀ ਨਹੀਂ ਹੁੰਦਾ ਕਿ ਮਤਲਬ ਕਿ ਵੀ ਤੁਸੀਂ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਹੀ ਖੇਡਣਾ ਹੁੰਦਾ ਹੈ ਨਾ, ਕਿਉਂਕਿ ਤੁਹਾਡੇ ਕੋਲ ਇਹਨਾਂ ਨੂੰ ਤਾਂ ਪਰਮਾਤਮਾ ਦਿੱਤਾ ਸਾਰਾ ਕੁਛ ਹੈ ਅਤੇ ਲੋਕਾਂ ਦਾ ਪਿਆਰ ਵੀ ਹੈਗਾ ਗਾ।
ਹੂੰ ਜੀ। ਇਸ ਛੋਟੇ ਬੱਚੇ ਦੇ ਜਨਮ ਤੋਂ ਪਹਿਲਾਂ ਵੀ ਮੀਡੀਆ ਜਿਵੇਂ ਬਹੁਤ ਚੀਜ਼ਾਂ ਇੱਕ ਮੀਡੀਆ ਦੇ ਵਿੱਚ ਆਈਆਂ ਵੀ ਦੋ ਬੱਚੇ ਨੇ ਜੀ, ਦੋ ਭਰਾ ਆ ਰਹੇ ਨੇ।
ਉਦੋਂ ਹੀ ਕਿਉਂ ਆਉਂਦਾ ਮੀਡੀਆ ਜਦੋਂ ਉਹਨਾਂ ਨੂੰ ਵਿਊ ਚਾਹੀਦੇ ਹੁੰਦੇ ਨੇ।
ਹੂੰ
ਮੈਂ ਦੇਖਿਆ ਕਿ ਕਈ ਪੱਤਰਕਾਰਾਂ ਨੇ ਮੇਨ ਸਟ੍ਰੀਮ ਮੀਡੀਆ ਦਿਆਂ ਨੇ ਖਬਰ ਪਾਈ ਜਿੱਦਣ ਉਹ ਵਿਵਾਦ ਹੋਇਆ IVF ਵਾਲਾ ਹੈ ਨਾ, ਵੀ ਮਤਲਬ ਕਿ ਉਹਦੇ ਉਹਨਾਂ ਨੇ ਨੋਟਿਸ ਕੱਢਿਆ ਸੈਂਟਰ ਗੌਰਮੈਂਟ ਨੇ, ਉਹਨਾਂ ਨੇ ਪੋਸਟ ਪਾਈ, ਪਰ ਉਹਨਾਂ ਨੇ 10 ਮਿੰਟਾਂ ਬਾਅਦ ਡਿਲੀਟ ਕਰਤੀ ਪੋਸਟ।
ਹੂੰ ਜੀ।
ਤੁਸੀਂ ਕਿਸੇ ਦਾ ਵੀ ਕਰੈਕਟਰ ਨਾਲ ਛੇੜਛਾੜ ਕਰ ਦਿੰਦੇ ਹੋ, ਬਾਅਦ ਦੇ ਵਿੱਚ ਮਤਲਬ ਇਹ ਗੱਲ ਕੁਛ ਹੋਰ ਨਿਕਲਦੀ ਹੈ।
ਹੂੰ ਜੀ।
ਇਹ ਕੇਸ ਦੇ ਵਿੱਚ ਵੀ ਇਹ ਸੀ ਕਿ ਦੋ ਬੱਚੇ ਨੇਗੇ ਜੀ, ਫਿਰ ਇੱਕ ਬੱਚਾ ਹੈਗਾ। ਕਰਕੇ ਕਿ ਮੀਡੀਆ ਨੇ ਇਹ ਡਿਸਾਈਡ ਕਰ ਬੈਠਾ ਕਿ ਸਹੀ ਕੀ ਹੈ ਅਤੇ ਗਲਤ ਕੀ ਹੈ।
ਜੀ।
ਉਹ ਨਿਰਣਾਇਕ ਹੋ ਗਿਆ ਵੀ ਉਹਨਾਂ ਨੇ ਜਾਂ ਤਾਂ ਸਰਕਾਰ ਦਾ ਪਾਸਾ ਲੈ ਲਿਆ ਅਤੇ ਜਾਂ ਫਿਰ ਉਹ ਸਰਕਾਰ ਦੇ ਵਿਰੋਧ ਦੇ ਵਿੱਚ ਹੋ ਕੇ ਖੜ੍ਹ ਗਏ।
ਹੂੰ ਮਤਲਬ ਆਪ ਹੀ ਨਿਰਣਾ ਕਰਤਾ।
ਹਾਂ,
SMTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹੈਪੀ ਭਗਤਾ। ਪਿੰਡ ਮੂਸਾ ਬੈਠੇ ਆ ਤੇ ਜਿਸ ਕਿਤਾਬ ਹੱਟ ਤੇ ਬੈਠੇ ਆ ਇਹ ਉਸ ਸੱਜਣ ਦੀ ਹੈ ਜੋ ਸਿੱਧੂ ਮੂਸੇਵਾਲਾ, ਸ਼ੁਭਦੀਪ ਸਿੱਧੂ ਦੇ ਕਰੀਬੀਆਂ ਦੇ ਵਿੱਚੋਂ ਰਹੇ ਨੇ, ਮਨਜਿੰਦਰ ਮਾਖਾ ਜੀ। ਅਕਸਰ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਰਹੇ ਨੇ, ਅੱਜ ਵੀ ਇਹਨਾਂ ਨਾਲ ਗੱਲਬਾਤ ਕਰਨਾ ਹੈ। ਬਹੁਤ ਬਹੁਤ ਸਵਾਗਤ ਹੈ ਬਾਈ।
ਸਤਿ ਸ਼੍ਰੀ ਅਕਾਲ ਬਾਈ, ਬਹੁਤ ਵਧੀਆ ਬਾਈ,
ਠੀਕ ਹੋ ਤੁਸੀਂ? ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਕਿ ਸ਼ੁਭਦੀਪ ਦਾ ਛੋਟਾ ਭਰਾ ਭਾਈ ਆਇਆ ਹੈਗਾ
ਮੁਬਾਰਕਾਂ ਜੀ ਸਾਰੇ ਜਗਤ ਨੂੰ ਮੁਬਾਰਕਾਂ
ਜੀ। ਜਿਸ ਤਰ੍ਹਾਂ ਦੀਆਂ ਚਰਚਾਵਾਂ ਛਿੜੀਆਂ ਪਿਛਲੇ ਸਮੇਂ ਦੇ ਵਿੱਚ ਉਸ ਨੂੰ ਲੈ ਕੇ ਮੀਡੀਆ ਦੇ ਵਿੱਚ, ਇੱਕ ਤਾਂ ਆਪਾਂ ਕਹਿੰਦੇ ਹਾਂ ਕਿ ਜਿਵੇਂ ਜਿਸ ਬਾਰੇ ਆਪਾਂ ਗੱਲਬਾਤ ਕਰਨਾ ਹੈ ਕਿ ਮੀਡੀਆ ਅਕਸਰ ਹਰ ਬੰਦਾ ਮੋਬਾਈਲ ਚੱਕੀ ਫਿਰਦਾ ਤੇ ਉਹ ਕਹਿੰਦਾ ਕਿ ਮੈਂ ਮੀਡੀਆ ਗਾ, ਜੋ ਕੁਝ ਇੱਥੇ ਹੁੰਦਾਗਾ ਉਸ ਸਮਾਧੀ ਦੇ ਉੱਤੇ ਹੁੰਦਾਗਾ।
ਜੀ।
ਆਪਾਂ ਨਹੀਂ ਕਹਿੰਦੇ ਕਿ ਲੋਕ ਨਾ ਆਉਣ, ਪਰ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਕਿ ਵਾਇਰਲ ਹੋਣ ਲਈ ਆਉਂਦੇ ਨੇ।
ਬਿਲਕੁਲ, ਐਕਚੁਅਲ ਮੈਨੂੰ ਲੱਗਦਾ ਕਿ ਉਦੋਂ ਹੀ ਕਿਉਂ ਆਉਂਦਾ ਮੀਡੀਆ ਜਦੋਂ ਉਹਨਾਂ ਨੂੰ ਵਿਊ ਚਾਹੀਦੇ ਹੁੰਦੇ ਨੇ, ਜਦੋਂ ਪਰਿਵਾਰ ਨੂੰ ਲੋੜ ਹੁੰਦੀ ਹੈ, ਜਦੋਂ ਉਹਨਾਂ ਨੇ ਆਪਦੀ ਗੱਲ ਡਿਲੀਵਰ ਕਰਨੀ ਹੁੰਦੀ ਹੈ, ਜਦੋਂ ਉਹ ਚੀਕ ਚੀਕ ਕੇ ਕਹਿੰਦੇ ਨੇ ਕਿ ਸਾਨੂੰ ਇਨਸਾਫ ਚਾਹੀਦਾ, ਉਦੋਂ ਉੱਥੇ ਮਾਨਸਾ ਦੇ ਕੁਛ ਲੋਕਲ ਚੈਨਲ ਰਹਿ ਜਾਂਦੇ ਨੇ ਜਾਂ ਅਖਬਾਰਾਂ ਵਾਲੇ ਰਹਿ ਜਾਂਦੇ ਨੇ।
ਹੂੰ ਜੀ।
ਜਿਹੜਾ ਮੇਨ ਸਟਰੀਮ ਮੀਡੀਆ ਜਿਹੜਾ ਅੱਜ ਸਾਨੂੰ ਦਿਖ ਰਿਹਾ ਹੈਗਾ, ਮੈਂ ਦੇਖਿਆ ਹੈਗਾ ਇੱਕ ਦੋ ਚੈਨਲ ਤਾਂ ਜਨਮ ਤੋਂ 2 ਦਿਨ ਪਹਿਲਾਂ ਦੇ ਆਏ ਹੋਏ ਨੇ ਅਤੇ ਉਹ ਇੱਥੇ ਹੀ ਨੇ, ਮੂਸੇ ਹੀ ਨੇਗੇ। ਉਹਨਾਂ ਨੇ ਮਤਲਬ ਕੁੱਤਿਆਂ ਤੋਂ ਲੈ ਕੇ ਪਿੰਜਰਿਆਂ ਤੋਂ ਲੈ ਕੇ ਸਭ ਕੁਛ ਦਿਖਾਇਆ, ਪਰ ਮੇਨ ਸਟਰੀਮ ਮੀਡੀਆ।
ਮੇਨ ਸਟਰੀਮ। ਹੂੰ
ਪਰ ਜਦੋਂ ਉਹਨਾਂ ਨੂੰ ਇਹ ਕੀ ਕਿ ਇਨਸਾਫ ਬਾਰੇ ਕੋਈ ਗੱਲ ਕਰੋ, ਅਸੀਂ ਮੇਰਾ ਇਹ ਗੱਲਾਂ 'ਤੇ ਖਾਸ ਧਿਆਨ ਹੁੰਦਾ ਬਈ ਮੈਨੂੰ ਪਤਾ ਹੁੰਦਾ ਵੀ ਕੀ ਚੱਲ ਰਿਹਾ ਹੈਗਾ।
ਜੀ।
ਮੈਂ ਦੇਖਿਆ ਕਿ ਕਈ ਪੱਤਰਕਾਰਾਂ ਨੇ ਮੇਨ ਸਟਰੀਮ ਮੀਡੀਆ ਦਿਆਂ ਨੇ ਖਬਰ ਪਾਈ ਜਿੱਦਣ ਉਹ ਵਿਵਾਦ ਹੋਇਆ IVF ਵਾਲਾ ਹੈ ਨਾ, ਵੀ ਮਤਲਬ ਕਿ ਉਹਦੇ ਉਹਨਾਂ ਨੇ ਨੋਟਿਸ ਕੱਢਿਆ ਸੈਂਟਰ ਗੌਰਮੈਂਟ ਨੇ, ਉਹਨਾਂ ਨੇ ਪੋਸਟ ਪਾਈ, ਪਰ ਉਹਨਾਂ ਨੇ 10 ਮਿੰਟਾਂ ਬਾਅਦ ਡਿਲੀਟ ਕਰਤੀ ਪੋਸਟ।
ਹੂੰ ਜੀ। ਹੂੰ
ਮੈਨੂੰ ਮਤਲਬ ਕਿ ਮੇਰੇ ਕੁਛ ਮਿੱਤਰਾਂ ਨੇ ਸਕਰੀਨਸ਼ਾਟ ਭੇਜੇ ਗਏ, ਆਹ ਦੇਖੋ ਆਹ ਬੰਦਿਆਂ ਨੇ ਪੋਸਟ ਪਾਈ ਸੀ, ਇਹਨਾਂ ਨੇ ਬਾਅਦ ਦੇ ਵਿੱਚ ਡਿਲੀਟ ਕਰਤੀ।
ਜੀ।
ਹੋਇਆ ਕਿ ਉਹ ਖਬਰ ਨੂੰ ਉਹਨਾਂ ਨੇ ਕੋਈ ਤਵੱਜੋ ਨਹੀਂ ਦਿੱਤੀ, ਉਹਨਾਂ ਦਾ ਮੇਨ ਫੋਕਸ ਸੀਗਾ ਬੱਚੇ ਦੇ ਜਨਮ ਦੇ ਉੱਪਰ।
ਹੂੰ
ਪਰ ਦੇਖੋ ਵੀ ਇੱਕ ਵੱਡਾ ਦਿਨ ਸੀਗਾ ਸਾਡੇ ਵਾਸਤੇ, ਸਾਰਿਆਂ ਵਾਸਤੇ ਵੱਡਾ ਦਿਨ ਸੀਗਾ, ਕਿਉਂਕਿ ਪੂਰਾ ਪੰਜਾਬ ਜਿੰਨੇ ਸਿੱਧੂ ਨੂੰ ਪਿਆਰ ਕਰਨ ਵਾਲੇ ਲੋਕ ਸੀਗੇ ਉਹ ਸਾਰੇ ਸਾਰੇ ਉਹ ਦਿਨ ਖੁਸ਼ ਸੀਗੇ।
ਜੀ।
ਚਲੋ ਵਧੀਆ ਗੱਲ ਸੀਗੀ, ਇਹ ਵੀ ਇੱਕ ਵਧੀਆ ਚੀਜ਼ ਸੀ ਕਿ ਲੋਕਾਂ ਤੱਕ ਇਹ ਖਬਰ ਨੂੰ ਲੈ ਕੇ ਗਏ ਹੈ ਨਾ।
ਜੀ।
ਚਲੋ ਚਲੀ ਤਾਂ ਆਪਦੇ ਆਪ ਹੀ ਗਈ ਸੀ, ਕਿਉਂਕਿ ਬਲਕੌਰ ਸਿੰਘ ਨੇ ਆਪਦੇ ਪਾਤਾ ਸੀਗਾ ਉਹਦੇ ਉੱਪਰ ਲਿਖ ਕੇ ਪਾਤਾ, ਇੰਸਟਾਗ੍ਰਾਮ 'ਤੇ ਪਾਤਾ ਸੀਗਾ।
ਆਹੋ, ਤਸਵੀਰ ਸਾਂਝੀ ਕਰ ਦਿੱਤੀ।
ਪਰ ਉਹ ਜਿਹੜਾ ਹੈ ਉਹਦੇ ਪਿੱਛੇ ਸਿਸਟਮ ਚੱਲਦਾ, ਉਹ ਵਿਊ ਹੈ, ਉਹਨਾਂ ਨੂੰ ਵਿਊ ਚਾਹੀਦੇ ਹੁੰਦੇ ਨੇ।
ਹੂੰ
ਪਰ ਕਿਤੇ ਨਾ ਕਿਤੇ ਸਰਕਾਰ ਦਾ ਡੰਡਾ ਵੀ ਹੈ ਕਿ ਸਿੱਧੂ ਦੇ ਇਨਸਾਫ ਬਾਰੇ ਜਦੋਂ ਉਹ ਗੱਲ ਕਰਦੇ ਨੇ ਤਾਂ ਉਹਨਾਂ ਨੂੰ ਖਿੱਚਿਆ ਜਾਂਦਾ ਹੈਗਾ, ਤਾਂ ਕਰਕੇ ਉਹਨਾਂ ਨੇ ਕਦੇ ਵੀ ਜਦੋਂ ਲੋੜ ਸੀ, ਹਾਂ ਜਦੋਂ ਲੋੜ ਸੀ ਖਾਸ ਕਰਕੇ ਉਦੋਂ ਨਹੀਂ ਬਣਨਾ ਇਹੋ ਆਵਾਜ਼, ਮੈਨੂੰ ਇਹ ਲੱਗਦਾ।
ਕੋਈ ਆਵਾਜ਼ ਬੰਨ ਨਹੀਂ ਆਉਂਦਾ ਗਾ, ਤੁਸੀਂ ਇਹ ਕਹਿੰਦੇ। ਨਹੀਂ, ਜਿਵੇਂ ਉਸ ਤੋਂ ਪਹਿਲਾਂ ਇਸ ਛੋਟੇ ਬੱਚੇ ਦੇ ਜਨਮ ਤੋਂ ਪਹਿਲਾਂ ਵੀ ਮੀਡੀਆ ਜਿਵੇਂ ਬਹੁਤ ਚੀਜ਼ਾਂ ਇੱਕ ਮੀਡੀਆ ਦੇ ਵਿੱਚ ਆਈਆਂ ਵੀ ਦੋ ਬੱਚੇ ਨੇ ਜੀ, ਦੋ ਭਰਾ ਆ ਰਹੇ ਨੇ। ਇਹ ਲੱਗਦਾ ਨਹੀਂ ਤੁਹਾਨੂੰ ਕਿ ਵੀ ਇਹ ਨਹੀਂ ਹੋਣਾ ਚਾਹੀਦਾ, ਕਿਸੇ ਦੀ ਨਿੱਜੀ ਲਾਈਫ ਆ, ਕੋਈ ਹਰ ਬੰਦੇ ਦੇ ਘਰ ਦੇ ਵਿੱਚ ਤੁਸੀਂ ਐਂਟਰ ਕਰ ਜਾਂਦੇ ਹੋ?
ਮੈਨੂੰ ਹੁਣ ਐਂ ਲੱਗਣ ਲੱਗ ਗਿਆ ਵੀ ਜਿਵੇਂ ਫਿਲਮਾਂ ਵਾਸਤੇ ਇੱਕ ਬਣਿਆ ਹੋਇਆ ਨਾ ਅਦਾਰਾ, ਮੀਡੀਆ ਵਾਸਤੇ ਹੀ ਬਣ ਜਾਣਾ ਚਾਹੀਦਾ ਹੈਗਾ ਸੈਂਸਰ ਬੋਰਡ ਟਾਈਪ।
ਸੈਂਸਰ ਬੋਰਡ ਮਤਲਬ। ਹੂੰ
ਅਥੈਂਟਿਸਿਟੀ ਨਾਂ ਦੀ ਵੀ ਕੋਈ ਚੀਜ਼ ਹੈਗੀ ਆ ਨਾ, ਤੁਸੀਂ ਕਿਸੇ ਦਾ ਵੀ ਕਰੈਕਟਰ ਨਾਲ ਛੇੜਛਾੜ ਕਰ ਦਿੰਦੇ ਹੋ, ਬਾਅਦ ਦੇ ਵਿੱਚ ਮਤਲਬ ਇਹ ਗੱਲ ਕੁਛ ਹੋਰ ਨਿਕਲਦੀ ਹੈ।
ਹੂੰ ਜੀ।
ਇਹ ਕੇਸ ਦੇ ਵਿੱਚ ਵੀ ਇਹ ਸੀਗਾ ਕਿ ਦੋ ਬੱਚੇ ਨੇਗੇ ਜੀ, ਫਿਰ ਇੱਕ ਬੱਚਾ ਹੈਗਾ ਹੈ ਨਾ, ਤੁਸੀਂ ਆਪਦੇ ਹਿਸਾਬ ਨਾਲ ਮਤਲਬ ਕਿ ਖਬਰਾਂ ਚਲਾਤੀਆਂ, ਫਿਰ ਉਹਨਾਂ ਤੋਂ ਉਹਦੇ ਤੋਂ ਤੁਸੀਂ ਵਿਊ ਲੈ ਰਹੇ ਹੋ, ਪੈਸੇ ਕਮਾ ਰਹੇ ਹੋ, ਬਾਅਦ ਦੇ ਵਿੱਚ ਫਿਰ ਤੁਸੀਂ ਮਤਲਬ ਉਹ ਖਬਰ ਵਾਸਤੇ ਨਾ ਕੋਈ ਮਾਫੀ ਮੰਗਦੇ ਹੋ। ਇਹ ਇਕੱਲਾ ਆਪਣੇ ਪੰਜਾਬ 'ਚ ਹੀ ਨਹੀਂ, ਪੂਰੇ ਇੰਡੀਆ ਦੇ ਵਿੱਚ ਹੀ ਇਹ ਚੀਜ਼ਾਂ ਚੱਲ ਰਹੀਆਂ ਨੇਗੀਆਂ ਮੀਡੀਆ ਦੀਆਂ।
ਹੂੰ
ਇੱਕ ਇਹ ਹੈ ਕਿ ਜਿਹੜਾ YouTube ਕਰਕੇ ਮਤਲਬ ਕਿ ਯੂਟਿਊਬਰ ਨੇਗੇ ਹੈ ਨਾ, ਉਹਨਾਂ ਨੇ ਵੀ ਥੋੜ੍ਹਾ ਜਿਹਾ ਮੈਨੂੰ ਲੱਗਦਾ ਕਿ ਖਬਰਾਂ ਦੀ ਪਰਪੱਕਤਾ ਹੈਗੀ ਜਿਹੜੀ, ਉਹਨੂੰ ਨੁਕਸਾਨ ਪਹੁੰਚਾਇਆ ਹੈਗਾ ਹੈ ਨਾ।
ਜੀ। ਹੂੰ
ਇੱਕ ਮੈਨੂੰ ਇਹ ਲੱਗਦਾ ਮੀਡੀਆ ਦਾ ਖਾਸ ਕਰਕੇ ਇਹ ਕਿ ਮੀਡੀਆ ਨੇ ਇਹ ਡਿਸਾਈਡ ਕਰ ਬੈਠਾ ਕਿ ਸਹੀ ਕੀ ਹੈ ਅਤੇ ਗਲਤ ਕੀ ਹੈ।
ਜੀ।
ਉਹ ਨਿਰਣਾਇਕ ਹੋ ਗਿਆ ਵੀ ਉਹਨਾਂ ਨੇ ਜਾਂ ਤਾਂ ਸਰਕਾਰ ਦਾ ਪਾਸਾ ਲੈ ਲਿਆ ਅਤੇ ਜਾਂ ਫਿਰ ਉਹ ਸਰਕਾਰ ਦੇ ਵਿਰੋਧ ਦੇ ਵਿੱਚ ਹੋ ਕੇ ਖੜ੍ਹ ਗਏ।
ਹੂੰ ਮਤਲਬ ਆਪ ਹੀ ਨਿਰਣਾ ਕਰਤਾ, ਜਿਵੇਂ ਪਹਿਲਾਂ ਹੁੰਦਾ ਸੀ ਕਿ ਪੱਖ ਦੋਨੇ ਪਾਸੇ ਸੁਣੇ ਜਾਂਦੇ ਸੀਗੇ।
ਹਾਂ, ਆਪ ਹੀ ਉਹਨਾਂ ਨੇ ਨਿਰਣਾ, ਹਾਂ ਹਾਂ, ਬਸ ਜਦੋਂ ਕਿ ਮੈਨੂੰ ਲੱਗਦਾ ਕਿ ਮੀਡੀਆ ਦਾ ਜਿਹੜਾ ਕੰਮ ਆ ਉਹ ਇਹ ਹੈ ਕਿ ਇਨਫੋਰਮੇਸ਼ਨ ਲੋਕਾਂ ਤੱਕ ਲੈ ਕੇ ਜਾਣੀ, ਉਹ ਲੋਕ ਹੀ ਡਿਸਾਈਡ ਕਰਨਗੇ ਕਿ ਉਹ ਸਹੀ ਹੈ ਕਿ ਗਲਤ ਹੈ। ਉਹਨਾਂ ਦਾ ਕੰਮ ਹੈ ਵੀ ਗੱਲ ਦੱਸਣੀ, ਹੈ ਨਾ।
ਹੂੰ
ਹੁਣ ਇੱਥੇ ਇਹਨਾਂ ਨੇ ਮਤਲਬ ਕਿ ਮੀਡੀਆ ਨੇ ਕੀ ਕੀਤਾ, ਜਾਂ ਤਾਂ ਸਰਕਾਰ ਦੇ ਪੱਖ 'ਚ ਹੋ ਗਏ ਜਾਂ ਫਿਰ ਬਹੁਤ ਵਿਰੋਧ ਦੇ ਵਿੱਚ ਹੋ ਗਏ, ਕੋਈ ਧਰਮ ਦੇ ਹੱਕ 'ਚ ਹੋ ਕੇ ਖੜ੍ਹ ਗਿਆ, ਕੋਈ ਧਰਮ ਦੇ ਬਹੁਤ ਵਿਰੋਧ ਦੇ ਵਿੱਚ ਹੋ ਕੇ ਖੜ੍ਹ ਗਿਆ। ਇਹੀ ਚੀਜ਼ ਇੱਥੇ ਪਰਿਵਾਰ ਨਾਲ ਹੈ। ਕੁਛ ਕੁ ਚੈਨਲ ਹੈਗੇ ਨੇ ਜਿਹੜੇ ਪਰਿਵਾਰ ਦੇ ਹੱਕ ਦੇ ਪੱਖ ਦੇ ਵਿੱਚ ਖੜ੍ਹੇ ਨੇ, ਉਹ ਬੋਲਦੇ ਨੇ।
ਪੱਖ 'ਚ ਨੇ।
ਕੁਛ ਕੁ ਹੈਗੇ ਨੇ ਜਿਹੜੇ ਉਹ ਬਿਲਕੁਲ ਹੀ ਸਾਈਲੈਂਟ ਨੇ, ਪਰ ਉਹਨਾਂ ਨੂੰ ਜਦੋਂ ਵਿਊ ਚਾਹੀਦੇ ਹੁੰਦੇ ਨੇ ਉਹ ਇਹੋ ਜਿਹੇ ਟਾਈਮ 'ਤੇ ਆ ਜਾਂਦੇ ਨੇ, ਜਿਵੇਂ ਕਿ ਹੁਣ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਉਹ ਆਏ ਵੇ ਨੇ, ਸਾਰੇ ਆਏ ਵੇ ਨੇਗੇ।
ਹੂੰ ਜੀ, 4-4 ਦਿਨ ਪਹਿਲਾਂ ਆ ਜਾਂਦੇ ਨੇ।
ਹਾਂ, ਉਹ 4-4 5 ਦਿਨ ਪਹਿਲਾਂ ਆ ਜਾਂਦੇ ਨੇ। ਇੱਕ ਦੋ ਚੈਨਲ ਤਾਂ ਮੈਨੂੰ ਲੱਗਦਾ ਵੀ ਉਹਨਾਂ ਨੂੰ 3 ਹਫ਼ਤੇ ਹੋ ਗਏ ਇੱਥੇ ਮਾਨਸੇ, ਉਹਨਾਂ ਨੇ ਆਪਦੇ ਹੋਟਲ ਬੁੱਕ ਕਰਾਏ ਵੇ ਨੇ ਅਤੇ ਉਹ ਤੜਕੇ ਆ ਜਾਂਦੇ ਨੇ ਸਵੇਰੇ ਤੜਕੇ।
ਹੂੰ ਅੱਛਾ, ਉਸ ਦਾ ਫਿਰ ਕੀ ਬਣਿਆ ਜੋ ਸੈਂਟਰ ਸਰਕਾਰ ਨੇ ਜਿਹੜਾ ਨੋਟਿਸ ਦਿੱਤਾ ਇਸ ਟਰੀਟਮੈਂਟ ਦੇ ਬਾਰੇ?
ਉਹਦਾ ਕੁਛ ਨਹੀਂ, ਉਹਦੇ ਵਿੱਚੋਂ ਕੁਛ ਨਹੀਂ ਨਿਕਲਣਾ ਸੀ ਬਈ। ਦੇਖ, ਇੱਕ ਤਾਂ ਮੈਨੂੰ ਲੱਗਦਾ ਕਿ ਸਟੇਟ ਗੌਰਮੈਂਟ ਨੂੰ ਇੰਨੀ ਪਤਾ ਨਹੀਂ ਕਾਹਦੀ ਕਾਹਲੀ ਸੀਗੀ ਰੰਗ 'ਚ ਭੰਗ ਪਾਉਣ ਦੀ, ਨਾ।
ਹੂੰ
ਵੀ ਤੁਸੀਂ ਦੇਖਿਆ ਹੋਣਾ ਕਿ ਸੈਂਟਰ ਗੌਰਮੈਂਟ ਨੇ ਨਾ ਪਹਿਲਾਂ ਵੀ ਜਦੋਂ ਸਿੱਧੂ ਜਿਉਂਦਾ ਸੀਗਾ, ਇੰਟੈਲੀਜੈਂਸ ਨੇ ਇਹ ਕਿਹਾ ਸੀ ਕਿ ਸਿੱਧੂ ਨੂੰ ਖਤਰਾ ਹੈਗਾ।
ਜੀ।
ਉਹਨਾਂ ਨੇ ਸਪੈਸ਼ਲ ਬਕਾਇਦਾ ਚਿੱਠੀਆਂ ਕੱਢੀਆਂ ਸੀਗੀਆਂ। ਉਦੋਂ ਉਹਨਾਂ ਨੇ ਉਹ ਗੱਲ ਨੂੰ ਅਣਗੌਲਿਆ ਕੀਤਾ, ਸਿੱਧੂ ਦੀ ਸਿਕਿਉਰਿਟੀ ਵਾਪਸ ਲੈ ਲਈ।
ਜੀ।
ਪਰ ਜਦੋਂ ਹੁਣ ਮਤਲਬ ਕਿ ਇਹ ਤੋਂ ਬਾਅਦ ਸਿੱਧੂ ਦੀ ਡੈਥ ਹੋ ਗਈ, ਹੈ ਨਾ, ਕਿੱਡਾ ਵੱਡਾ ਨੁਕਸਾਨ ਹੋਇਆ, ਉਹਦੇ ਵਾਸਤੇ ਕੋਈ ਰਿਸਪੋਂਸੀਬਿਲਿਟੀ ਨਹੀਂ ਤੈਅ ਹੋਈ ਹੈਗੀ।
ਹੂੰ
ਪਰ ਜਦੋਂ ਅੱਜ ਉਹਨਾਂ ਨੇ ਮੈਨੂੰ ਲੱਗਦਾ ਵੀ ਚਿੱਠੀ ਭੇਜੀ ਅਤੇ ਇਹਨਾਂ ਨੇ ਨਾਲ ਦੀ ਨਾਲ ਹੀ ਐਕਸ਼ਨ ਕੀਤਾ, ਤੁਰੰਤ ਐਕਸ਼ਨ ਕੀਤਾ।
ਹੂੰ
ਕਿੰਨੀਆਂ ਕੁ ਚਿੱਠੀਆਂ ਨੇ ਸੈਂਟਰ ਦੀਆਂ ਜਿਨ੍ਹਾਂ 'ਤੇ at a time action state government ਕਰਦੀ ਹੈਗੀ।
ਹੂੰ
ਰਾਜਪਾਲ ਨੇ ਕਿੰਨੀਆਂ ਚਿੱਠੀਆਂ ਕੱਢੀਆਂ ਮੁੱਖ ਮੰਤਰੀ ਨੂੰ, ਉਹਨਾਂ ਨੂੰ ਉਹਨਾਂ ਦੇ ਸਾਰਿਆਂ ਦੇ ਜਵਾਬ ਐਟ ਅ ਟਾਈਮ ਦਿੱਤੇ ਉਹਨਾਂ ਨੇ? ਨਹੀਂ ਦਿੱਤੇ ਨਾ।
ਹੂੰ
3-3 ਮਹੀਨੇ ਦੀਆਂ ਚਿੱਠੀਆਂ ਉਹਨਾਂ ਕੋਲ ਪਈਆਂ। ਪਰ ਇਹਦੇ ਵਿੱਚ ਪਤਾ ਨਹੀਂ ਕੀ ਗੱਲ ਸੀਗੀ ਕਿ ਸਟੇਟ ਗੌਰਮੈਂਟ ਨੇ ਨਾਲ ਦੀ ਨਾਲ ਐਕਸ਼ਨ ਦੇ ਵਿੱਚ ਆਈ। ਉੱਥੇ ਜਿੰਨੀ ਕੁ ਮੈਨੂੰ ਜਾਣਕਾਰੀ ਹੈਗੀ ਵੀ ਪਰਿਵਾਰ ਦੇ ਨੇੜੇ ਦੇ ਬੰਦੇ ਨੇ ਦੱਸਿਆ ਵੀ ਉਹਨਾਂ ਨੇ ਫਾਈਲਾਂ ਹੀ ਫਰੋਲੀਆਂ, ਇੱਕ ਦੋ ਫਾਈਲਾਂ ਉਹ ਆਪਦੇ ਨਾਲ ਵੀ ਲੈ ਗਏ।
ਜੀ।
ਪਰ ਉਹਦੇ ਵਿੱਚੋਂ ਤੁਹਾਨੂੰ ਵੀ ਪਤਾ ਵੀ ਨਿਕਲਣਾ ਕਰਨਾ ਕੁਛ ਨਹੀਂ, ਕਿਉਂਕਿ ਜਿਹੜੀ ਵੀ ਕਾਰਵਾਈ ਪਰਿਵਾਰ ਨੇ ਕੀਤੀ ਹੈ, ਜਿਹੜਾ ਵੀ ਮਤਲਬ ਕਿ ਤਰੀਕੇ ਦੇ ਨਾਲ ਉਹਨਾਂ ਨੇ ਬੱਚਾ ਲਿਆ, ਉਹ ਲੀਗਲੀ ਲਿਆ ਹੋਊਗਾ, ਹੈ ਨਾ, ਸੋਚ ਸਮਝ ਕੇ ਲਿਆ।
ਕਿਉਂਕਿ ਬਲਕੌਰ ਸਿੰਘ ਅਕਸਰ ਕਹਿੰਦੇ ਕਿ ਮੈਂ ਕਾਨੂੰਨ ਮਤਲਬ ਆਪ ਆਰਮੀ 'ਚ ਰਿਹਾ ਤੇ ਮੈਂ ਤੋੜਾਂਗਾ ਨਹੀਂ।
ਹਾਂ, ਕਾਨੂੰਨ ਦੇ ਉਹ, ਕਿਉਂਕਿ ਉਹ ਫੌਜੀ, ਮਤਲਬ ਫੌਜੀ ਬੰਦਾ ਗਾ ਅਤੇ ਉਹ ਕਾਨੂੰਨ ਤੋਂ ਬਾਹਰ ਜਾ ਕੇ ਕੁਛ ਨਹੀਂ ਕਰ ਸਕਦਾ।
ਹੂੰ
ਉਹਨਾਂ ਨੇ ਉਦੋਂ ਨਹੀਂ ਕੀਤਾ ਬਾਈ ਜਦੋਂ ਉਹਨਾਂ ਦਾ ਬੱਚਾ ਸੱਥਰ 'ਤੇ ਪਿਆ ਸੀ ਅਤੇ ਇੱਥੇ ਮਤਲਬ ਤੁਸੀਂ ਤਾਂ ਦੇਖਿਆ ਹੈਗਾ ਲੱਖਾਂ ਬੰਦਾ ਗੇਟ ਦੇ ਬਾਹਰ ਖੜ੍ਹਾ ਸੀ। ਜੇ ਉਹ ਚਾਹੁੰਦੇ ਤਾਂ ਮਤਲਬ ਕਿ ਉਹ ਦਿਨ ਕੁਛ ਵੀ ਕਰਵਾ ਸਕਦੇ ਸੀਗੇ, ਹੈ ਨਾ।
ਹੂੰ
ਪਰ ਉਹ ਸਿਆਣਾ, ਮੈਨੂੰ ਲੱਗਦਾ ਵੀ ਸਿਆਣਾ ਇਨਸਾਨ ਹੈਗਾ ਜਿਹੜਾ ਮਤਲਬ ਕਿ ਦਾਇਰਿਆਂ ਦੇ ਵਿੱਚ ਰਹਿ ਕੇ ਕੰਮ ਕਰਦਾ ਹਜੇ ਤੱਕ।
ਜੀ।
ਪਰ ਕਿਤੇ ਨਾ ਕਿਤੇ ਮਜਬੂਰ ਕਰ ਦੇਣਗੇ ਵੀ ਦਾਇਰੇ ਤੋੜਨ ਵਾਸਤੇ ਉਹਨੂੰ ਕਦੇ, ਜਿਹੜੇ ਹਿਸਾਬ ਨਾਲ ਇਹ ਖੁਸ਼ੀਆਂ ਦੇ ਵਿੱਚ ਵੀ ਉਹਨੂੰ ਤੰਗ ਕਰਦੇ ਰਹਿੰਦੇ ਨੇ ਮੈਨੂੰ ਲੱਗਦਾ।
ਇਹ ਖੁਸ਼ੀ ਆਈ ਆ, ਪੂਰੇ ਪੰਜਾਬ ਦੇ ਲੋਕਾਂ ਨੇ, ਪੂਰੀ ਦੁਨੀਆ ਦੇ ਵਿੱਚ ਖੁਸ਼ੀ ਮਨਾਈ ਹੈ, ਪਰ ਨਾਲ ਨਾਲ ਇਹ ਵੀ ਚਰਚਾ ਕਿ ਸਿੱਧੂ ਦੁਬਾਰਾ ਮੁੜਿਆ ਆ, ਸ਼ੁਭਦੀਪ ਦਾ ਭਰਾ ਆ ਗਿਆ, ਸਿੱਧੂ ਮੂਸੇਵਾਲਾ ਆ ਗਿਆ, ਲੋਕਾਂ ਨੇ ਗਾਣੇ ਵੀ ਪਾਤੇ, ਉਹ ਗਾਣਾ ਦੀਆਂ ਰੀਲਾਂ ਬਣਾ ਕੇ ਪ੍ਰਾਹੁਣਾ ਫੇਰ ਆ ਗਿਆ। ਇਹ ਤੁਹਾਨੂੰ ਲੱਗਦਾ ਕਿ ਜਿਹੜਾ ਬੱਚਾ ਹੈ, ਨਵੇਂ ਬੱਚੇ ਨੇ ਜਨਮ ਲਿਆ, ਸ਼ੁਭਦੀਪ ਦਾ ਉਹ ਭਾਈ ਹੈ ਛੋਟਾ, ਉਸਦੀ ਆਪਣੀ ਇੱਕ ਜ਼ਿੰਦਗੀ ਦਾ ਪ੍ਰੋਸੈਸ ਹੈ, ਉਹਨੇ ਆਪਣੇ ਹਿਸਾਬ ਦੇ ਨਾਲ ਵੱਡਾ ਹੋਣਾ ਹੈਗਾ, ਤਾਂ ਅਸੀਂ ਉਹਦੇ ਵਿੱਚ ਰੋਕਾਂ ਬਣਦੇ ਜਾ ਰਹੇ ਹਾਂ, ਮਤਲਬ ਅਸੀਂ ਹਰ ਚੀਜ਼ ਨੂੰ ਆਪਦੇ ਹਿਸਾਬ ਨਾਲ ਹੈਂਡਲ ਕਰਨ ਫਿਰਦੇ ਹਾਂ।
ਮੈਂ ਅਸਲ ਦੇ ਵਿੱਚ ਨਾ ਵੀ ਚਲੋ ਸਮਾਜ ਦੇ ਵਿੱਚ ਤਾਂ ਕਿ ਉਹਦੇ ਜਿਹੜੇ ਫੈਨ ਸੀਗੇ ਹੈ ਨਾ, ਜਿਹੜੇ ਜਿੰਨੇ ਵੀ ਸਿੱਧੂ ਦੇ ਨਾਲ ਜੁੜੇ ਜਾਂ ਪਰਿਵਾਰ ਦੇ ਨਾਲ, ਉਹਨਾਂ ਨੂੰ ਖੁਸ਼ੀ ਹੈ, ਉਹਨਾਂ ਨੇ ਉਸ ਹਿਸਾਬ ਨਾਲ ਆਪਦਾ ਮਤਲਬ ਕਿ ਰਿਐਕਟ ਕੀਤਾ।
ਜੀ।
ਪਰ ਮੈਨੂੰ ਨਿੱਜੀ ਤੌਰ 'ਤੇ ਇਹ ਲੱਗਦਾ ਕਿ ਜਿਹੜਾ ਬੱਚਾ ਹੈਗਾ, ਬੱਚੇ ਦਾ ਮਾਇੰਡ ਕੋਰਾ ਹੁੰਦਾ ਨਾ, ਅਤੇ ਕਿਤੇ ਨਾ ਕਿਤੇ ਉਹਨੂੰ ਜੇ ਉਹਦੇ ਹਜੇ ਤਾਂ ਚਲੋ ਛੋਟਾ 4-5 ਸਾਲ ਤਾਂ ਉਹਨੂੰ ਮਤਲਬ ਕੁਛ ਚੀਜ਼ਾਂ ਦੀ ਸਮਝ ਨਹੀਂ ਆਉਣੀ, ਪਰ ਜੇ ਤੁਸੀਂ ਉਹਨੂੰ ਸਿੱਧੂ ਦੇ ਨਾਲ ਰਿਲੇਟ ਕਰਕੇ ਦੇਖੀ ਜਾਓਗੇ ਨਾ, ਉਹਦੇ ਮਾਇੰਡ ਦੇ ਉੱਪਰ ਪ੍ਰੈਸ਼ਰ ਵਧੀ ਜਾਊਗਾ ਉਹੇ ਜਿਹਾ ਬਣਨ ਦਾ।
ਹੂੰ
ਕਈ ਚੀਜ਼ਾਂ ਹੁੰਦੀਆਂ ਗੋਡ ਗਿਫਟਡ ਹੁੰਦੀਆਂ ਨੇ, ਹੁਣ ਉਹ ਗੋਡ ਗਿਫਟਡ ਸੀਗਾ ਹੈ ਨਾ, ਕਿਉਂਕਿ ਕਹਿੰਦੇ ਵੀ ਪੋਇਟਰੀ ਸਿਖਾਈ ਨਹੀਂ ਜਾ ਸਕਦੀ, ਜੇ ਆ ਗਈ ਤਾਂ ਆ ਗਈ ਹੈ ਨਾ, ਗਾਣਾ ਲਿਖਣਾ ਸਿਖਾਇਆ ਨਹੀਂ ਜਾ ਸਕਦਾ, ਜੇ ਆ ਗਿਆ ਤਾਂ ਆ ਗਿਆ, ਜੇ ਨਾ ਆਇਆ ਤਾਂ ਨਾ ਆਇਆ ਹੈ ਨਾ।
ਹੂੰ ਬਿਲਕੁਲ। ਹੂੰ ਹੂੰ
ਇਹੀ ਹੈ ਕਿ ਉਹਨੂੰ ਉਹਦਾ ਬਚਪਨ ਜਿਉਣ ਦਿੱਤਾ ਜਾਵੇ ਹੈ ਨਾ, ਪਰਿਵਾਰ ਉਹਦੇ ਵਿੱਚ ਵਿਅਸਤ ਰਹੇ, ਹਾਂ, ਬੱਚਾ ਪ੍ਰੈਸ਼ਰ 'ਚ ਨਾ ਹੋਵੇ।
ਹਾਂ, ਮੈਂ ਇਹੀ ਪ੍ਰੈਸ਼ਰ 'ਚ ਨਾ ਹੋਵੇ ਕੋਈ ਚੀਜ਼।
ਜਦੋਂ ਬੱਚੇ ਪ੍ਰੈਸ਼ਰ 'ਚ ਆ ਜਾਂਦੇ ਕਈ ਵਾਰੀ ਪਿੱਛੇ ਰਹਿ ਜਾਂਦੇ ਨੇ, ਤਾਂ ਕਰਕੇ ਉਹਨੂੰ ਖੁੱਲ੍ਹੀ ਆਜ਼ਾਦੀ ਦੇ ਨਾਲ ਉਹਨੂੰ ਕਿਸੇ ਕਿਸੇ ਚੀਜ਼ ਦੇ ਨਾਲ ਵੀ ਕੰਪੇਅਰ ਕਰਨ ਦੀ ਲੋੜ ਨਹੀਂ, ਉਹ ਆਪਦੇ ਰਸਤੇ ਆਪ ਹੀ ਤੈਅ ਕਰੂਗਾ। ਹੋ ਸਕਦਾ ਕਿ ਉਹ ਸਿੱਧੂ ਤੋਂ ਵੀ ਕਿਤੇ ਗਾਹਾਂ ਜਾਵੇ ਨਾ।
ਹੂੰ ਹੂੰ ਮਤਲਬ ਇਸ ਦੇ ਵਿੱਚ ਰੁਕਾਵਟ ਨਹੀਂ ਬਣਨਾ ਚਾਹੀਦਾ ਸਾਨੂੰ।
ਹਾਂ, ਰੁਕਾਵਟ ਨਹੀਂ ਬਣਨਾ ਚਾਹੀਦਾ।
ਮਤਲਬ ਆਉਣ ਵਾਲੇ ਸਮੇਂ ਵਿੱਚ ਆਪਾਂ ਮੀਡੀਆ ਦੀ ਗੱਲ ਕਰਦੇ ਹਾਂ ਕਿ ਜਿਵੇਂ ਜਿਵੇਂ ਉਹਨੇ ਵੱਡਾ ਹੋਣਾ ਤੇ ਇਸ ਤਰ੍ਹਾਂ ਨਾ ਹੋਵੇ ਕਿ ਅਸੀਂ ਹਰ ਉਹਦਾ ਮੂਵਮੈਂਟ ਰਿਕਾਰਡ ਕਰਦੇ ਫਿਰੀਏ।
ਹਾਂ ਹਾਂ, ਜੇ ਉਹਦਾ ਹਰ ਇੱਕ ਮੂਵਮੈਂਟ ਰਿਕਾਰਡ ਹੋਊਗਾ, ਕਿਤੇ ਨਾ ਕਿਤੇ ਉਹਦਾ ਬਚਪਨ ਵੀ ਪ੍ਰਭਾਵਿਤ ਹੋਊਗਾ, ਫਿਰ ਉਹਦੇ ਦਿਮਾਗ ਦੇ ਉੱਪਰ ਪ੍ਰੈਸ਼ਰ ਵੀ ਜਿਵੇਂ ਜਿਵੇਂ ਉਹਦੀ ਸਮਝ ਵੱਡੀ ਹੋਈ ਜਾਊਗੀ, ਉਹਦੇ ਪਰ ਪ੍ਰੈਸ਼ਰ ਪਈ ਜਾਊਗਾ ਕਿ ਮੈਂ ਕੁਛ ਕਰਨਾ, ਮੈਂ ਕੁਛ ਕਰਨਾ ਹੈ ਨਾ।
ਹੂੰ
ਉਹ ਪ੍ਰੈਸ਼ਰ ਕਰਕੇ ਕਿਤੇ ਨਾ ਕਿਤੇ ਬੱਚਾ ਪਿੱਛੇ ਵੀ ਰਹਿ ਜਾਂਦਾ, ਉਹਦਾ ਫਰੀ ਮਾਈਂਡ ਰਹਿਣ ਦੇਣਾ ਚਾਹੀਦਾ ਹੈਗਾ ਮੈਨੂੰ ਲੱਗਦਾ।
ਜੀ। ਚੋਣਾਂ ਦਾ ਮਾਹੌਲ ਹੈ ਤਾਂ ਬਲਕੌਰ ਸਿੰਘ ਹੋਣਾ ਬਾਰੇ ਚਰਚਾ ਛਿੜ ਜਾਂਦੀ ਹੈ ਕਿ ਇਹ ਚੋਣਾਂ ਲੜਨਗੇ ਕਿ ਨਹੀਂ ਲੜਨਗੇ।
ਹਾਂਜੀ।
ਹਾਲਾਂਕਿ ਉਹਨਾਂ ਦਾ ਬਿਆਨ ਵੀ ਆਉਂਦਾ ਕਿ ਮੈਂ ਲੋਕਾਂ ਦੀਆਂ ਭਾਵਨਾਵਾਂ ਨਾਲ ਨਹੀਂ ਖੇਡਾਂਗਾ, ਮੈਂ ਚੋਣਾਂ ਨਹੀਂ ਲੜਾਂਗਾ ਨਾ, ਪਰ ਤੁਸੀਂ ਕੀ ਸੋਚਦੇ ਹੋ?
ਮੈਂ ਹੁਣੀ ਇੱਕ ਖਬਰ ਦੇਖੀ ਜਾਂਦਾ ਸੀ ਕਿ ਕੋਈ ਮਤਲਬ ਵੀ ਬਾਬਾ ਸੀਗਾ, ਉਹ ਗੋਲੀਆਂ ਮਾਰ ਕੇ ਕਤਲ ਕਰਤਾ ਅੱਜ ਦੁਪਹਿਰੇ ਹੀ ਹੈ ਨਾ।
ਜੀ ਜੀ ਜੀ
ਮੈਨੂੰ ਇਹ ਲੱਗਦਾ ਕਿ ਨਿੱਜੀ ਤੌਰ 'ਤੇ ਲੱਗਦਾ, ਹੋ ਸਕਦਾ ਕਿ ਬਹੁਤੇ ਲੋਕਾਂ ਦਾ ਮੇਰੇ ਨਾਲ ਇਹ ਮੰਨਣਾ ਨਾ ਹੋਵੇ ਕਿ ਉਹਨਾਂ ਨੂੰ ਚੋਣ ਲੜਨੀ ਚਾਹੀਦੀ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਹੈ ਹੈ ਨਾ, ਗੈਂਗਸਟਰਵਾਦ ਵਧਿਆ ਹੋਇਆ, ਇੱਦੂ ਵਧੀਆ ਕੋਈ ਚਿਹਰਾ ਨਹੀਂ ਹੈਗਾ ਜਿਹੜਾ ਲੋਕ ਸਭਾ ਦੇ ਵਿੱਚ ਜਾ ਕੇ ਇਹ ਮੁੱਦੇ ਨੂੰ ਚੱਕ ਸਕੇ, ਕਿਉਂਕਿ ਇਹਨਾਂ ਤੋਂ ਵੱਧ ਪੀੜਤ ਵੀ ਕੋਈ ਨਹੀਂ ਹੈਗਾ।
ਜੀ। ਹੂੰ
ਇਹਨਾਂ ਨੇ ਆਪਦਾ ਚੜ੍ਹਦਾ ਸੂਰਜ ਇਹਨਾਂ ਦਾ ਡੁੱਬਿਆ ਗੈਂਗਸਟਰਵਾਦ ਦੇ ਵਿੱਚ ਹੈ ਨਾ, ਆ ਕੇ ਗੋਲੀਆਂ ਮਾਰ ਕੇ ਉਹਨੂੰ ਖਤਮ ਕਰ ਗਏ। ਮੈਨੂੰ ਲੱਗਦਾ ਕਿ ਇਹਨਾਂ ਕੋਲੇ ਪਲੈਟਫਾਰਮ ਹੈਗਾ, ਇਹਨਾਂ ਕੋਲੇ ਸ਼ਕਤੀ ਹੈਗੀ ਹੈ, ਲੋਕਾਂ ਦਾ ਸਾਥ ਹੈਗਾ। ਜ਼ਰੂਰੀ ਨਹੀਂ ਹੁੰਦਾ ਕਿ ਮਤਲਬ ਕਿ ਵੀ ਤੁਸੀਂ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਹੀ ਖੇਡਣਾ ਹੁੰਦਾ ਹੈ ਨਾ, ਕਿਉਂਕਿ ਤੁਹਾਡੇ ਕੋਲ ਇਹਨਾਂ ਨੂੰ ਤਾਂ ਪਰਮਾਤਮਾ ਦਿੱਤਾ ਸਾਰਾ ਕੁਛ ਹੈ ਅਤੇ ਲੋਕਾਂ ਦਾ ਪਿਆਰ ਵੀ ਹੈਗਾ ਗਾ, ਉਹ ਇਹਨਾਂ ਨੇ ਤੈਅ ਕਰਨਾ ਕਿ ਕਿਹੜੇ ਦਲ ਵੱਲੋਂ ਜਾਂ ਆਜ਼ਾਦ ਜਾਣਾ ਜਾਂ ਕਿਸੇ ਪਾਰਟੀਕੂਲਰ ਪਾਰਟੀ ਦੇ ਨਾਲ ਜਾ ਕੇ ਲੜਨਾ, ਪਰ ਮੈਨੂੰ ਲੜਨਾ ਚਾਹੀਦਾ, ਮੈਨੂੰ ਲੱਗਦਾ ਉਹ।
ਹੂੰ ਜੀ। ਤੁਸੀਂ ਸੋਚਦੇ ਹੋ ਵੀ ਲੜਨਾ ਚਾਹੀਦਾ?
ਹਾਂ, ਲੜਨਾ। ਜੇਕਰ ਮੈਂ ਅਸਲ ਦੇ ਵਿੱਚ ਨਾ ਪਤਾ ਕੀ ਗੱਲ ਆ ਬਈ, ਵੀ ਮੈਨੂੰ ਇਹ ਵੀ ਲੱਗਦਾ ਕਿ ਸਾਡੇ ਜਿਹੜੇ ਪੰਜਾਬੀ ਹੈ, ਖਾਸ ਕਰਕੇ ਸਿੱਖ ਹੈ, ਪਤਾ ਨਹੀਂ ਸਾਡੇ 'ਚ ਇਹ ਧਾਰਨਾ ਕਿੱਥੋਂ ਆ ਗਈ ਕਿ ਰਾਜਨੀਤੀ ਗੰਦੀ ਹੈ, ਹਨਾ।
ਹੂੰ
ਰਾਜਨੀਤੀ, ਰਾਜ ਕਰਨ ਦੀ ਨੀਤੀ ਕਦੇ ਗੰਦੀ ਨਹੀਂ ਹੋ ਸਕਦੀ, ਕਿਉਂਕਿ ਸਾਡੇ ਦਾ ਇਤਿਹਾਸ ਦੇ ਵਿੱਚ ਹਮ ਰਖਤ ਪਾਤਸ਼ਾਹੀ ਦਾ ਵਾ, ਮੀਰੀ ਤੇ ਪੀਰੀ ਦਾ ਕੰਸੈਪਟ ਕੀ ਹੈ, ਹਨਾ।
ਹੂੰ
ਅਸੀਂ ਸਿੱਖ ਧਰਮ ਨੂੰ ਜਾਂ ਆਪਣੇ ਸਮਾਜ ਨੂੰ ਰਾਜਨੀਤੀ ਤੋਂ ਬਿਨਾਂ ਦੇਖ ਹੀ ਨਹੀਂ ਸਕਦੇ।
ਜੀ।
ਜਦੋਂ ਅਸੀਂ ਰਾਜਨੀਤੀ ਕਹਿੰਦੇ ਨੇ ਕਿ ਅਸੀਂ ਰਾਜਨੀਤੀ ਨਹੀਂ ਕਰਦੇ, ਉਦੋਂ ਅਸੀਂ ਸਭ ਤੋਂ ਵੱਡੀ ਰਾਜਨੀਤੀ ਕਰ ਰਹੇ ਹੁੰਦੇ ਹਾਂ, ਹਨਾ।
ਰਾਜਨੀਤੀ ਕਰ ਰਹੇ ਹਾਂ, ਬਿਲਕੁਲ। ਹੂੰ।
ਰਾਜਨੀਤੀ ਕਰਨੀ ਚਾਹੀਦੀ ਹੈ, ਚੰਗੇ ਲੋਕਾਂ ਨੂੰ ਰਾਜਨੀਤੀ ਦੇ ਵਿੱਚ ਆਉਣਾ ਚਾਹੀਦਾ, ਇੱਕ ਵਿਜ਼ਨ ਹੋਣਾ ਚਾਹੀਦਾ। ਮੈਨੂੰ ਲੱਗਦਾ ਕਿ ਬਲਕੌਰ ਸਿੰਘ ਕੋਲੇ ਬਹੁਤ,
ਉਹ ਨਹੀਂ, ਮੈਂ ਅਕਸਰ ਸੁਣਦਾ ਵੀ ਉਹਨਾਂ ਕਹਿੰਦੇ ਕਿ ਜੇ ਤੁਹਾਨੂੰ ਪੋਲਿਟਿਕਸ 'ਚ ਦਿਲਚਸਪੀ ਨਹੀਂ ਹੈਗੀ, ਪਰ ਰਾਜਨੀਤੀ ਨੂੰ ਤੁਹਾਡੇ 'ਚ ਦਿਲਚਸਪੀ ਜ਼ਰੂਰ ਹੈਗੀ ਆ।
ਹਾਂ ਹੈਗੀ ਹੈ, ਮਤਲਬ ਬਲਕੌਰ ਸਿੰਘ ਕੋਲੇ ਤਾਂ ਬਹੁਤ ਵੱਡਾ ਵਿਜ਼ਨ ਹੈਗਾ, ਮਿਸ਼ਨ ਹੈਗਾ।
ਹਾਂ। ਹੂੰ।
ਉਹ ਮਿਸ਼ਨ ਨੂੰ ਲੈ ਕੇ ਇਹਨਾਂ ਨੂੰ ਅੱਗੇ ਵਧਣਾ ਚਾਹੀਦਾ ਅਤੇ ਰਾਜਨੀਤੀ ਦੇ ਵਿੱਚ ਆਉਣਾ ਚਾਹੀਦਾ। ਮੈਨੂੰ ਲੱਗਦਾ ਡਰ ਜਿਹੜਾ ਹਾਰ ਜਿੱਤ ਆ ਗਈ ਤਾਂ ਇਹ, ਕਿਉਂਕਿ ਜਦੋਂ ਸਿੱਧੂ ਗਿਆ, ਮੈਨੂੰ ਲੱਗਦਾ ਕਿ ਉਦੋਂ ਵੱਡੀ ਹਾਰ ਜ਼ਿੰਦਗੀ ਜਾਂ ਮਤਲਬ ਕਿ ਸਮਾਂ ਇਹਨਾਂ ਨੂੰ ਨਹੀਂ ਦੇ ਸਕਦਾ, ਹੈ ਨਾ।
ਜੀ।
ਉਹਨਾਂ ਨੂੰ ਨਿਡਰ ਹੋ ਕੇ, ਦਲੇਰ ਹੋ ਕੇ ਲੋਕਾਂ ਦੇ ਵਿੱਚ ਵਿਚਰਨਾ ਚਾਹੀਦਾ ਅਤੇ ਲੋਕਾਂ ਦੇ ਕੰਮ ਕਰਨੇ ਚਾਹੀਦੇ ਨੇ।
ਇਨਸਾਫ ਦੀ ਗੱਲ ਜਿਹੜੀ ਚਰਚਾ ਉਹ ਛਿੜਦੀ ਰਹਿੰਦੀ ਹੈ, ਚੱਲਦੀ ਰਹਿੰਦੀ ਹੈ, ਪਰ ਅਜੇ ਨਹੀਂ ਮਿਲਿਆ, ਜਿਵੇਂ ਸ਼ੁਰੂਆਤ ਦੇ ਵਿੱਚ ਗੱਲ ਚੱਲੀ ਹੈ, ਪਰ ਹਜੇ ਵੀ ਲੜਾਈ ਜਾਰੀ ਰਹੇਗੀ।
ਲੜਾਈ ਸ਼ਾਇਦ ਜਿੰਨਾ ਚਿਰ ਮਾਸਟਰਮਾਈਂਡ ਲੋਕ ਜਿਹੜੇ ਫੜੇ ਨਹੀਂ ਜਾਂਦੇ, ਉਹਨਾਂ ਚਿਰ
ਜਿਵੇਂ ਉਹ ਅਕਸਰ ਕਹਿੰਦੇ ਨੇ ਕਿ ਉਹ ਜਿਹੜੇ ਗੋਲੀ ਚਲਾਉਣ ਵਾਲੇ ਉਹ ਤਾਂ ਕਰਿੰਦੇ ਸੀਗੇ।
ਉਹ ਤਾਂ ਕਰਿੰਦੇ, ਉਹ ਤਾਂ ਪਹਾੜੇ 'ਤੇ ਆਏ ਹੋਏ ਲੋਕ ਸੀਗੇ।
ਹੂੰ।
ਮਾਸਟਰਮਾਈਂਡ ਲੋਕ ਨੇ ਜਿਹੜੇ ਜਿੰਨਾ ਚਿਰ ਉਹ ਫੜੇ ਨਹੀਂ ਜਾਂਦੇ ਜਾਂ ਉਹ ਸਾਰਾ ਗਰੋਹ ਉਹਦੇ ਪਿੱਛੇ ਹੋ ਸਕਦੇ ਆ।
ਵੱਡੇ ਚਿਹਰੇ ਵੀ ਹੋ ਸਕਦੇ ਆ ਇਸ ਪਿੱਛੇ।
ਹੁਣ ਮੈਨੂੰ ਲੱਗਣ ਲੱਗ ਗਿਆ ਵੀ ਇਹਦੇ ਪਿੱਛੇ ਸਿਆਸਤ ਵੱਡੀ ਹੈ, ਕਿਉਂਕਿ ਜਿਵੇਂ ਜਿਵੇਂ ਇੰਟਰਨੈਸ਼ਨਲ ਕਿਲਿੰਗ ਹੋਈਆਂ ਨੇਗੀਆਂ, ਤੁਸੀਂ ਦੇਖੀਆਂ, ਸੈਂਟਰ ਗੌਰਮੈਂਟ ਦੀ ਵਿੱਚ ਇਨਵੋਲਵਮੈਂਟ ਆਈ ਹੈ ਉਹਦੇ ਵਿੱਚ, ਹੋ ਸਕਦਾ ਕਿ ਕੁਛ ਬਹੁਤ ਵੱਡਾ ਨਿਕਲ ਕੇ ਆਵੇ ਸਾਹਮਣੇ, ਇਹ ਵੀ ਹੋ ਸਕਦਾ ਜੀ।
ਹੂੰ। ਹੂੰ। ਜੀ, ਬਹੁਤ ਬਹੁਤ ਸ਼ੁਕਰੀਆ ਮਨਜਿੰਦਰ ਬਾਈ, ਸਮਾਂ ਦਿੱਤਾ, ਆਪਣਾ ਕੀਮਤੀ ਸਮਾਂ ਦੇਣ ਲਈ ਸ਼ੁਕਰੀਆ।
ਧੰਨਵਾਦ ਬਈ।
ਲਓ ਜੀ, ਇਹ ਸਨ ਸ਼ੁਭਦੀਪ ਸਿੱਧੂ ਮੂਸੇਵਾਲਾ ਦੇ ਹੋਣਾਂ ਦੇ ਬਹੁਤ ਕਰੀਬੀ ਮਿੱਤਰ। ਅਕਸਰ ਇਹਨਾਂ ਨਾਲ ਅਸੀਂ ਇੰਟਰਵਿਊ ਕਰਦੇ ਰਹਿੰਦੇ ਹਾਂ। ਅੱਜ ਇਸ ਦੇ ਉੱਤੇ ਚਰਚਾ ਹੋਈ ਹੈ ਕਿ ਅਸੀਂ ਹਰ ਉਸ ਬੱਚੇ, ਨਵੇਂ ਬੱਚੇ ਦੀ ਜ਼ਿੰਦਗੀ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਘਟਾਈਏ, ਕਿ ਅਸੀਂ ਹਰ ਮੂਵਮੈਂਟ ਨਾ ਕੈਚ ਕਰੀਏ, ਉਸ ਬਚਪਨ ਨੂੰ ਨਾ, ਮਤਲਬ ਉਹ ਜਿਹੜਾ ਉਹਦਾ ਬਚਪਨ ਆ ਉਹਨੂੰ ਆਪਣਾ ਬਚਪਨ ਮੰਨਣ ਦਈਏ। ਹਾਂ, ਇਹ ਜ਼ਰੂਰ ਹੈ ਕਿ ਸਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ, ਅਸੀਂ ਉਸ ਦੇ ਵਿੱਚ ਮੂਸੇ ਵਾਲੇ ਨੂੰ, ਸਿੱਧੂ ਨੂੰ ਦੇਖਦੇ ਹਾਂ, ਦੇਖਣਾ ਚਾਹੀਦਾ ਕਿਉਂਕਿ ਸਾਡੀਆਂ ਭਾਵਨਾਵਾਂ ਨੇ, ਪਰ ਅਸੀਂ ਉਸ ਨੂੰ ਵੀ ਦੇਖਣਾ ਹੈਗਾ ਕਿਉਂਕਿ ਉਹ ਪ੍ਰੈਸ਼ਰ ਦੇ ਵਿੱਚ ਨਾ ਰਹੇ। ਇਸ ਬਾਰੇ ਗੱਲਬਾਤ ਹੋਈ। ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ, ਕਹਾਣੀਆਂ ਸਾਂਝੀਆਂ ਕਰਦੇ ਰਹਿਣਾ। ਕੈਮਰਾਮੈਨ ਹਰਪ੍ਰੀਤ ਦੇ ਨਾਲ ਹੈਪੀ ਭਗਤਾ।